ਆਜ਼ਾਦ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੇਰੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ!
ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ News Time Patran. ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਖੜ੍ਹੇ ਹਾਂ ਪਾਤੜਾਂ ਦੇ ਜਾਖਲ ਰੋਡ ਦੇ ਉੱਪਰ, ਜਿੱਥੇ ਇੱਥੇ ਕਿਸਾਨਾਂ ਵੱਲੋਂ ਇੱਕ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜਾਣ ਜੀ, ਪ੍ਰਧਾਨ ਜੀ, ਇਹ ਕੀ ਮਾਮਲਾ ਇੱਥੇ ਜਿਹੜਾ ਅੱਜ ਧਰਨਾ ਦਿੱਤਾ ਗਿਆ ਤੇ ਕੀ ਨੌਬਤ ਕਿਉਂ ਆਈ ਹੈ?
ਦੇਖੋ, ਅੱਜ ਅਸੀਂ ਮਥੂਟ ਫਾਈਨੈਂਸ ਪਾਤੜਾਂ ਅੱਗੇ ਇਸ ਕਰਕੇ ਰੋਸ ਧਰਨਾ ਦਿੱਤਾ ਕਿਉਂਕਿ ਪਿੰਡ ਹਰੀਗੜ੍ਹ ਦੀ ਇੱਕ ਵਿਧਵਾ ਔਰਤ ਨੇ ਤਕਰੀਬਨ 2019 ਤੋਂ ਲੈ ਕੇ 2022 ਤੱਕ ਇਹਨਾਂ ਤੋਂ ਸਿਰਫ 4,65,000 ਰੁਪਈਆ ਕਰਜ਼ਾ ਜਿਹੜਾ ਉਹ ਲਿਆ ਸੀ ਤੇ ਉਸ ਕਰਜ਼ੇ ਦੇ ਬਦਲੇ 20 ਤੋਲੇ ਸਿਉਣਾ ਜਿਹੜਾ ਉਹ ਰੱਖਿਆ ਹੋਇਆ। ਜਾਣੀ ਉਹ ਤੋਲਾ ਜਿਹੜਾ ਸਿਉਣਾ ਉਹ ਇਕੱਲੀ ਇਸ ਵਿਧਵਾ ਔਰਤ ਦਾ ਨਹੀਂ, ਉਹਦੇ ਵਿੱਚ ਇੱਕ ਪਰਿਵਾਰ ਹੋਰ ਸ਼ਾਮਲ ਹੈ, ਜਿਹਦੇ ਵਿੱਚੋਂ 10 ਤੋਲੇ ਉਸ ਪਰਿਵਾਰ ਦਾ ਹੈ। ਇਸ ਵਿਧਵਾ ਔਰਤ ਨੇ ਬੇਟਾ ਬਾਹਰ ਭੇਜਿਆ ਸੀ, ਬੇਟੇ ਏਜੰਟ ਰਾਹੀਂ ਭੇਜਿਆ ਸੀ ਤੇ ਉਹ ਏਜੰਟ ਨੇ ਬੱਚਾ ਬਾਹਰ ਹੋਰ ਬਲੈਕਮੇਲ ਕਰਨ ਲੱਗ ਗਿਆ ਉਹਨੂੰ, ਜਾਣੀ ਬੱਚਾ ਫਸ ਗਿਆ ਬਾਹਰ ਜਾ ਕੇ। ਉਹਦੇ ਵਾਸਤੇ ਹੋਰ ਕਰਜ਼ਾ ਲੈਣਾ ਪੈ ਗਿਆ ਇਸੇ ਮਥੂਟ ਤੋਂ। ਉਸ ਪਰਿਵਾਰ ਦਾ 10 ਤੋਲੇ ਸੋਨਾ ਦੁਬਾਰੇ ਫੇਰ ਪੈਸੇ ਲਏ ਇਹਨਾਂ ਨੇ ਆਪਦੇ ਵਿਆਜ 'ਚ ਵਿਆਜ ਜੋੜ ਕੇ, ਪਹਿਲੇ ਹਰੇ ਕਰੇ, ਦੁਬਾਰੇ ਫੇਰ ਪੈਸੇ ਲਏ ਤੇ ਤਕਰੀਬਨ 4,65,000 ਰੁਪਈਆ ਇਹ ਭਰ ਚੁੱਕੇ ਆ। ਜਾਣੀ ਅਜੇ ਵੀ ਇਸ ਮਥੂਟ ਫਾਈਨੈਂਸ ਨੇ 6,80,000 ਤਾਂ ਪ੍ਰਿੰਸੀਪਲ ਕਹਿੰਦੇ ਆ ਜਿਹੜਾ ਉਹ ਨਿਰਾ ਵਿਆਜ ਹੈ ਖੜ੍ਹਾ ਕੀਤਾ ਹੋਇਆ। ਉਹਦੇ ਉੱਤੇ ਤਕਰੀਬਨ 5 ਲੱਖ ਰੁਪਈਆ ਇਹ ਹੋਰ ਵਿਆਜ ਖੜ੍ਹਾ ਕਰੀ ਖੜ੍ਹਿਆ, ਜਾਣੀ 12 ਲੱਖ ਰੁਪਈਏ ਦੇ ਗੇੜ ਸੇੜ ਇਹ ਅਜੇ ਹੋਰ ਉਗਰਾਉਣ ਦੀ ਤਿਆਰੀ 'ਚ ਹੈ ਉਸ ਔਰਤ ਤੋਂ। ਜਾਣੀ ਇਹ ਫਾਈਨੈਂਸ ਕੰਪਨੀਆਂ ਸਿਰਫ ਵਿਆਜ ਨਹੀਂ, ਸਿਰਫ ਸੂਦਖੋਰੀ ਨਹੀਂ ਕਰਦੀਆਂ, ਇਹਨਾਂ ਦਾ ਮਕਸਦ 20 ਤੋਲੇ ਸਿਉਣਾ ਜਿਹੜਾ ਉਹਨੂੰ ਕਿਵੇਂ ਹੜੱਪ ਲਈਏ, ਉਹ ਤੇ ਨਿਗਾਹ ਟਿਕੀ ਹੋਈ ਹੈ।
ਜਿਹੜਾ ਲੋਨ ਕਰਾਉਣ ਦੇ ਸਮੇਂ ਜਿਹੜਾ ਕੋਈ ਇਹਨਾਂ ਵੱਲੋਂ ਵਿਆਜ ਦਰ ਤੈਅ ਕੀਤੀ ਗਈ ਸੀ, ਉਸ ਮੁਤਾਬਕ ਵਿਆਜ ਨਹੀਂ ਲਗਾਇਆ ਜਾ ਰਿਹਾ, ਜ਼ਿਆਦਾ ਲਗਾਇਆ ਜਾ ਰਿਹਾ?
ਨਹੀਂ ਜੀ, ਜਦੋਂ ਇੱਥੇ ਕੋਈ ਵੀ ਹੈ ਕਿਸਾਨ ਮਜ਼ਦੂਰ ਜਿਹੜਾ ਲੋਨ ਲੈਣ ਵਾਸਤੇ ਆਉਂਦਾ ਹੈ ਤਾਂ ਉਹਨੂੰ ਇਹ ਸੁਪਨੇ ਹੋਰ ਦਿਖਾਉਂਦੇ ਆ। ਜਿਹੜਾ ਐਗਰੀਮੈਂਟ ਹੁੰਦਾ ਉਹ ਅੰਗਰੇਜ਼ੀ ਦੇ ਵਿੱਚ ਹੈ ਸਾਰਾ, ਕਿਸੇ ਤੋਂ ਪੜ੍ਹਿਆ ਨਹੀਂ ਜਾਂਦਾ ਤੇ ਉਹਦੇ ਉੱਤੇ ਵਿਆਜ ਇਹਨਾਂ ਦਾ ਹੋਰ ਲਿਖਿਆ ਹੁੰਦਾ ਹੈ। ਕਹਿੰਦੇ ਤਾਂ ਇਹ ਹੈ ਵੀ ਅਸੀਂ 60 ਪੈਸੇ ਜਾਂ 80 ਪੈਸੇ ਤੁਹਾਡੇ ਤੋਂ ਵਿਆਜ ਵਸੂਲ ਕਰਾਂਗੇ, ਪਰ ਅਸਲੀਅਤ ਇਹ ਹੈ ਵੀ 1.5 ਰੁਪਈਏ ਤੋਂ ਲੈ ਕੇ 3-3 ਰੁਪਈਏ ਤੱਕ ਇਹ ਵਿਆਜ ਵਸੂਲ ਕਰ ਰਹੇ ਆ। ਜਾਣੀ ਨਿਰੀ ਸ਼ਰੇਆਮ ਦਿਨ ਦਿਹਾੜੇ ਨੰਗੀ ਚਿੱਟੀ ਲੁੱਟ ਸਰਕਾਰ ਦੇ ਪ੍ਰਸ਼ਾਸਨ ਦੀ ਨਿਗਾਹ ਹੇਠ ਹੋ ਰਹੀ ਹੈ ਤੇ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਇਹ ਫਾਈਨੈਂਸ ਕੰਪਨੀਆਂ ਦੀਆਂ ਮੁਹਾਰਾਂ ਸਰਕਾਰ ਨੇ ਖੁੱਲ੍ਹੀਆਂ ਛੱਡੀਆਂ ਹੋਈਆਂ। ਅਸੀਂ ਮੰਗ ਕਰਦੇ ਹਾਂ ਸਰਕਾਰਾਂ ਦੇ ਕੋਲੋਂ ਕਿ ਪ੍ਰਾਈਵੇਟ ਕੰਪਨੀਆਂ ਇਹਨਾਂ ਦੇ ਮੁਨਾਫੇ, ਇਹਨਾਂ ਦੇ ਵਿਆਜ ਸੀਮਿਤ ਕਰੇ, ਇਹਨਾਂ ਦੀ ਸੂਦਖੋਰੀ ਸੀਮਿਤ ਕਰੇ ਕਿ ਇਸ ਤੋਂ ਵੱਧ ਇਹ ਕਰਜ਼ਾ ਨਾ ਲੈ ਸਕਣ। ਜਾਣੀ ਮਨਮਰਜ਼ੀ ਦੇ ਇਹਨਾਂ ਦੇ ਆਪਦੇ ਰੇਟ ਹੈ, ਰਾਤੋਂ ਰਾਤ ਇਹ 3 ਮਹੀਨਿਆਂ ਦੇ ਵਿੱਚ ਵਿੱਚ ਹੈ ਜਿਹੜਾ ਉਹ ਦੁੱਗਣੀ ਰਕਮ ਖੜ੍ਹੀ ਕਰ ਦਿੰਦੇ ਆ।
ਤੁਹਾਡੀ ਜਥੇਬੰਦੀ ਵੱਲੋਂ ਵੀ ਇਹਨਾਂ ਨਾਲ ਗੱਲਬਾਤ ਹੋਈ ਹੋਊਗੀ ਧਰਨਾ ਲਾਉਣ ਲੱਗਿਆਂ ਤੋਂ ਵੀ ਕਿਉਂ ਇਸ ਤਰ੍ਹਾਂ ਇੰਨਾ ਵਧਾਇਆ ਜਿਹੜਾ ਇਹਨੂੰ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਕੀ ਸਪਸ਼ਟੀਕਰਨ ਸੀ?
ਅਸੀਂ ਚਾਰ ਵਾਰੀ ਇਸ ਫਾਈਨੈਂਸ ਮੈਨੇਜਰ ਨਾਲ ਗੱਲਬਾਤ ਕਰ ਚੁੱਕੀ ਹੈ। ਉਹਨੂੰ ਪਰਿਵਾਰ ਦੇ ਹਾਲਾਤ ਦੱਸੇ ਆ ਵੀ ਪਰਿਵਾਰ ਤਾਂ ਤੁਹਾਡਾ 6,80,000 ਭਰਨ ਦੇ ਸਮਰੱਥ ਨਹੀਂ, ਤੇ ਵਿਆਜ ਬੂਜ ਵਾਲੀ ਗੱਲ ਛੱਡੋ, ਵੀ ਤੁਸੀਂ ਉੱਤੇ ਗੱਲਬਾਤ ਕਰ ਲਓ, ਤੁਸੀਂ ਇਸ ਮਸਲੇ ਨੂੰ ਨਿਬੇੜੋ, ਕੱਲ੍ਹ ਨੂੰ ਨਿੱਕੀ ਗੱਲਬਾਤ ਹੁੰਦੀ ਆ, ਉਹ ਤੁਸੀਂ ਜ਼ਿੰਮੇਵਾਰ ਹੋਵੋਗੇ ਇਸ ਗੱਲ ਦੇ ਉੱਤੇ। ਚਾਰ ਵਾਰੀ ਅਸੀਂ ਗੱਲਬਾਤ ਵਿੱਚ ਬੈਠੇ ਹਾਂ, ਚਾਰੇ ਵਾਰੀ ਇਹਨਾਂ ਨੇ ਸਾਨੂੰ ਕੋਈ ਬਾਂਹ ਨਹੀਂ ਫੜਾਈ, ਕੋਈ ਰਿਸਪੌਂਸ ਨਹੀਂ ਦਿੱਤਾ। ਇਹਨਾਂ ਦੀ ਨਿਗਾਹ ਸਿਰਫ ਉਹ 20 ਤੋਲੇ ਹੜੱਪਣ ਤੇ ਆ ਵੀ 20 ਤੋਲੇ ਅਸੀਂ ਕਿਵੇਂ ਢਲਾ ਲਈਏ ਤੇ ਕਿਵੇਂ ਉਹਨੂੰ ਆਪਦੇ ਕਬਜ਼ੇ 'ਚ ਲੈ ਲਈਏ, ਜਾਣੀ ਗੱਲਬਾਤ ਦੇ ਵਿੱਚ ਨਹੀਂ ਬੈਠੇ।
ਬਾਜ਼ਾਰ ਦੇ ਵਿੱਚ ਪਹਿਲਾਂ ਵੀ ਕਈ ਵਾਰ ਇਹੋ ਜਿਹੇ ਮਸਲੇ ਹੋਏ ਆ, ਦੁਕਾਨਦਾਰਾਂ ਦੇ ਨਾਲ ਵੀ ਮਸਲੇ ਇਹੋ ਜਿਹੇ ਹੋ ਗਏ ਸੀਗੇ। ਉਹ ਦੁਕਾਨਦਾਰਾਂ ਵੱਲੋਂ ਕਿਹਾ ਜਾਂਦਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਜ਼ਬਰਦਸਤੀ ਜਿਹੜਾ ਆ ਕੇ ਸਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਕੋਈ ਇਹੋ ਜਿਹਾ ਮਸਲਾ ਤਾਂ ਨਹੀਂ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਕਿਸਾਨ ਜਥੇਬੰਦੀਆਂ ਵਿਹਲੀਆਂ ਨਹੀਂ, ਸਾਨੂੰ ਸਾਡੇ ਸੰਘਰਸ਼ ਚੱਲ ਰਿਹਾ ਉੱਥੋਂ 1 ਮਿੰਟ ਦੀ ਵਿਹਲ ਨਹੀਂ। ਜਾਣੀ ਅਸੀਂ ਆਉਂਦੇ ਉਦੋਂ ਆ ਜਦੋਂ ਅਸੀਂ ਕਿਸੇ ਮੁੱਦੇ ਨੂੰ ਪੜਤਾਲ ਲਈਏ, ਉਹਦੀ ਪੜਤਾਲ ਕਰਕੇ ਸਾਨੂੰ ਸੱਚ ਸਾਹਮਣੇ ਆ ਜਾਏ ਵੀ ਹਾਂ ਸੱਚਮੁੱਚ ਇੰਨੀ ਲੁੱਟ ਇਹਨਾਂ ਨੇ ਕਰ ਲਈ ਵੀ ਆਹ ਬੇਤਹਾਸ਼ਾ ਲੁੱਟ ਹੋਰ ਕਰਨ ਨੂੰ ਤਿਆਰ ਹੈ। ਇਸ ਕਰਕੇ ਉਹਨਾਂ ਦੇ ਪਰਿਵਾਰ ਦੀ ਜਥੇਬੰਦੀਆਂ ਮਦਦ ਤੇ ਆਉਂਦੀਆਂ ਜਿਹੜੀਆਂ ਸੱਚਮੁੱਚ ਕਰਜ਼ਾ ਮੋੜਨ ਤੋਂ ਅਸਮਰੱਥ ਹੈ, ਪਰ ਇਹ ਫਾਈਨੈਂਸ ਕੰਪਨੀਆਂ ਜਾਂ ਸੂਦਖੋਰ ਹੋਏ, ਉਹਨਾਂ ਦੇ ਚੱਕਰਵਰਤੀ ਵਿਆਜ ਹੈ, ਉਹ ਪਰਿਵਾਰ ਮੋੜ ਨਹੀਂ ਸਕਦੇ। ਇਸੇ ਕਰਕੇ ਸਾਨੂੰ ਦਿਲਚਸਪੀ ਲੈਣੀ ਪੈਂਦੀ ਹੈ, ਇਸੇ ਕਰਕੇ ਅਸੀਂ ਅੱਜ ਬੈਠੇ ਹਾਂ। ਇਹ ਵੀ ਅਸੀਂ ਬੇਨਤੀਆਂ ਕੀਤੀਆਂ ਗੱਲਬਾਤ ਦੇ ਵਿੱਚੋਂ ਵੀ ਤੁਸੀਂ ਨਿਬੇੜ ਲਓ, ਵੀ ਪਰਿਵਾਰ ਭਰਨ ਦੇ ਹਾਲਾਤ ਨਹੀਂ ਹੈ, ਉਹ ਮੋੜ ਹੀ ਨਹੀਂ ਸਕਦੇ ਕਰਜ਼ਾ, ਕਿੱਥੋਂ ਮੋੜਨਗੇ? ਇਸੇ ਕਰਕੇ ਸਾਡਾ ਇਹ ਵਿਰੋਧ ਪ੍ਰਦਰਸ਼ਨ ਚਾਲੂ ਹੈ ਜੀ।
ਮਨਜੀਤ ਸਿੰਘ ਜੀ, ਗੱਲ ਜਿਹੜੀ ਹੁਣ ਚੱਲ ਰਹੀ ਸੀਗੀ ਇਹਨਾਂ ਦੇ ਨਾਲ, ਬੈਂਕ ਦੇ ਜਿਹੜੇ ਕਰਮਚਾਰੀ ਉਹਨਾਂ ਨਾਲ, ਇਹ ਗੱਲ ਕਿੱਥੇ ਖੜੀ ਆ ਹੁਣ ਇਸ ਟਾਈਮ?
ਦੇਖੋ, ਜਿਹੜੀ ਗੱਲਬਾਤ ਇਹਨਾਂ ਨਾਲ ਹੋਈ ਹੈ, ਉਹ ਗੱਲ ਜਿਹੜੀ ਪ੍ਰਧਾਨ ਜੀ ਨੇ ਸਾਂਝੀ ਕੀਤੀ ਹੈ ਕਿ ਜਿੰਨਾ ਮੂਲ ਸੀਗਾ, ਪਰਿਵਾਰ ਉਹਨੂੰ ਵੀ ਭਰਨ ਤੋਂ ਸਮਰੱਥ ਹੈ। ਇਹਨਾਂ ਨੇ ਉਹਦੇ ਵਿੱਚ 4,93,000, ਲਗਭਗ 5 ਲੱਖ ਦੇ ਨੇੜੇ ਵਿਆਜ ਬਣਾਇਆ ਹੋਇਆ। ਅਸੀਂ ਇਹਨਾਂ ਨਾਲ ਸਪਸ਼ਟ ਗੱਲ ਇਹੀ ਕਰੀ ਹੈ, ਇਹਨਾਂ ਨੇ ਜਿਹੜੇ ਉਰੋਂ ਦੇ ਮੈਨੇਜਰ ਸਾਹਿਬ ਨੇ, ਉਹਨਾਂ ਨੇ ਆਪਦੇ ਉੱਚ ਅਧਿਕਾਰੀ ਨਾਲ ਵੀ ਸਾਡੀ ਰਾਬਤਾ ਜੋ ਕਰਵਾਇਆ। ਅਸੀਂ ਉਹਨਾਂ ਨੂੰ ਸਪਸ਼ਟ ਗੱਲ ਕਰੀ ਹੈ ਕਿ ਪਰਿਵਾਰ ਦੀ ਜਿਹੜੀ ਹਾਲਤ ਆ, ਉਹ ਨਾ ਵਿਆਜ ਭਰਨ ਯੋਗ ਆ, ਉਹ ਤਾਂ ਮੂਲ ਤੋਂ ਭਰਨ ਤੋਂ ਵੀ ਮਤਲਬ ਯੋਗ ਨਹੀਂ ਹੈਗਾ। ਤੁਸੀਂ ਉਹਦੇ ਵਿੱਚ ਦੱਸੋ ਕੀ ਕਰਦੇ ਹੋ? ਜਿਵੇਂ ਮਤਲਬ ਪਹਿਲਾਂ ਚਾਰ ਵਾਰੀ ਇਹਨਾਂ ਨਾਲ ਗੱਲਬਾਤ ਹੋਈ ਹੈ ਵੀ ਉਦੋਂ ਨਿਬੇੜਨ ਦਾ। ਇਹਨਾਂ ਦੀ ਜਿਹੜੀ ਹਾਲਤ ਆ ਇਹ ਫਾਈਨੈਂਸਰਾਂ ਦੀ, ਇੱਥੋਂ ਫਾਈਨੈਂਸ ਕੰਪਨੀਆਂ ਦੀ, ਤਾਂ ਉਹ ਇੱਕ ਮਹੀਨੇ ਦਾ ਜਿੰਨਾ ਉਹਦਾ ਵਿਆਜ ਬਣਦਾ ਰਕਮ ਦਾ, ਉਹਨੂੰ ਵਿੱਚ ਪਾ ਕੇ ਉਹਦੇ ਉੱਤੇ ਵਿਆਜ, ਉਹਨੂੰ ਵਿੱਚ ਪਾ ਕੇ ਅਗਲੇ ਮਹੀਨੇ ਉੱਤੇ ਵਿਆਜ। ਨਹੀਂ, 3 ਸਾਲਾਂ ਦੇ ਵਿੱਚ ਜੇ 5 ਲੱਖ ਦਾ 10 ਲੱਖ ਤੋਂ ਵੀ ਟਪਾਉਂਦੇ ਆ। ਇਸ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨਾਂ ਤੋਂ ਇਹ ਫਾਈਨੈਂਸਰ ਇੱਥੇ ਲਾਇਸੈਂਸ ਲੈ ਕੇ ਆਪਦੇ ਛੋਟੇ ਛੋਟੇ ਜਿਹੇ ਅਦਾਰੇ ਖੋਲ੍ਹ ਕੇ ਲੋਕਾਂ ਨੂੰ ਜਾਲ ਦੇ ਵਿੱਚ ਫਸਾਉਂਦੇ ਆ। ਜਾਣੀ ਉਦੋਂ ਜੇ ਕੋਈ ਲੋਨ, ਗੋਲਡ ਲੋਨ ਲੈਣ ਆਉਂਦਾ ਜਾਂ ਕਿਸੇ ਤਰ੍ਹਾਂ ਦਾ ਹੋਰ ਛੋਟਾ ਮੋਟਾ ਲੋਨ ਲੈਂਦਾ, ਉਦੋਂ ਗੱਲਬਾਤ ਹੋਰ, ਪਰ ਆਉਣ ਵੇਲੇ ਹੋਰ। ਜਾਣੀ ਇਹ ਜਦੋਂ ਕੋਈ ਵਿਆਜ ਭਰਨ ਆਉਂਦਾ ਜਾਂ ਕੋਈ ਮੂਲ ਦੇ ਵਿੱਚੋਂ ਕੁਝ ਭਰਦਾ ਹੈ, ਜਾਣੀ ਉਹਨਾਂ ਨੂੰ ਵੀ ਖੜਾ ਕੇ ਆਪਦਾ ਮੂਲ ਜਿੰਨਾ ਇਹਨਾਂ ਦਾ ਖੜਿਆ ਹੁੰਦਾ, ਵਿਆਜ ਕੱਟ ਕੇ ਮੂਲ ਨੂੰ ਤੋਰੀ ਜਾਂਦੇ ਆ। ਜੇ ਅਸੀਂ ਉਹਦੇ ਇੱਕ ਗੱਲ ਹੋਰ ਕਰੀ ਨਾਲ, ਜਿਹੜਾ ਇਸੇ ਨਾਲ ਹੀ ਜੁੜਮਾ, ਜਿਹੜਾ ਦੂਜੇ ਹੋਰ ਆਪਣੇ ਗੁਆਂਢੀ ਭਰਾਵਾਂ ਨੇ ਭੈਣ ਦੀ ਮਦਦ ਕੀਤੀ ਆਪਦਾ ਸੋਨਾ ਧਰ ਕੇ, ਵੀ ਇਹਨੂੰ ਵੀ ਨਾਲ ਹੀ ਜੋੜ ਕੇ ਅਸੀਂ ਸਮ ਅਪ ਕਰਨਾ ਚਾਹੁੰਦੇ ਹਾਂ। ਇਸੇ ਭੈਣ ਦਾ ਸਾਰਾ ਸਿਸਟਮ ਹੈ ਇਹ। ਤੇ ਉਹਦੇ ਵਿੱਚ ਅੱਗੋਂ ਗੱਲ ਆਈ ਸੀ ਕਿ ਅਸੀਂ ਤਾਂ ਇਹ ਮਤਲਬ ਸਹੀ ਚੱਲ ਰਿਹਾ, ਇਹਦਾ ਵਿਆਜ ਸਹੀ ਭਰਿਆ ਜਾ ਰਿਹਾ, ਅਸੀਂ ਇਹਨੂੰ ਨਾ ਤੁਸੀਂ ਛੇੜੋ।
ਜਦੋਂ ਅਸੀਂ ਉਸ ਮਸਲੇ ਦੇ ਵਿੱਚ ਬੈਠਾਂਗੇ, ਅਸੀਂ ਇਹ ਸਾਰੇ ਹੀ ਨਿਬੇੜਨਾ। ਮਤਲਬ ਇਹ ਇੱਕ ਲਾਲਚ ਦੇ ਬਸ ਕਿ ਸਾਨੂੰ ਵਿਆਜ ਬਣ ਰਿਹਾ, ਇੰਟਰਸਟ ਬਣ ਰਿਹਾ। ਸਾਡੇ ਇਸ ਕਾਰਪੋਰੇਟਾਂ ਨੂੰ ਜਿਵੇਂ ਪੰਜਾਬ ਦੀ ਸਰਕਾਰ ਇੱਥੇ ਮਤਲਬ ਤਰਜੀਹ ਦੇ ਰਹੀ ਆ, ਉਹਨਾਂ ਦੀ ਹਮਾਇਤ ਦੇ ਵਿੱਚ ਹੀ ਮੰਨ ਲਈਏ, ਕਿਉਂਕਿ ਇਹਨਾਂ ਤੇ ਨਕੇਲ ਨਹੀਂ ਕੱਸੀ ਜਾ ਰਹੀ।
ਕਹਿਣ ਦਾ ਮਤਲਬ ਇਹ ਜਿਹੜੀਆਂ ਫਾਈਨਾਂਸ ਕੰਪਨੀਆਂ ਇਹ ਜਾਣਬੁੱਝ ਕੇ ਅੱਗੇ ਦੀ ਅੱਗੇ ਲੋਨ ਨੂੰ ਲਮਕਾਉਂਦੀਆਂ ਵੀ ਉਹਨਾਂ ਨੂੰ ਜ਼ਿਆਦਾ ਮੁਨਾਫਾ ਹੋਵੇ। ਤਾਂ ਜੇਕਰ ਇਹਨਾਂ ਵੱਲੋਂ ਕੋਈ ਰਿਆਇਤ ਨਹੀਂ ਦਿੱਤੀ ਜਾਂਦੀ ਤਾਂ ਅਗਲਾ ਸਟੈਪ ਕੀ ਹੋਊਗਾ, ਕੀ ਕਦਮ ਆਪਣਾ?
ਦੇਖੋ, ਵੱਡੇ ਪੱਧਰ ਤੇ ਇਹ ਅਣਜਾਣ ਲੋਕਾਂ ਦੀ ਲੋੜਵੰਦ, ਕਿਸੇ ਨੇ ਬੇਟਾ ਬਾਹਰ ਭੇਜਣਾ, ਕਿਸੇ ਨੂੰ ਕੋਈ ਸਿਹਤ ਪੱਖੋਂ ਵੱਡੀ ਪ੍ਰੋਬਲਮ, ਬਿਮਾਰੀਆਂ ਨੇ ਘੇਰ ਲਏ, ਉਵੇਂ ਕਿਸੇ ਨੂੰ ਪੈਸਿਆਂ ਦੀ ਲੋੜ ਹੁੰਦੀ ਹੈ ਤਾਂ ਲੋਨ ਕਰਾਉਣਾ। ਤਾਂ ਇਹਨਾਂ ਨੇ ਵੱਡੇ ਪੱਧਰ ਤੇ ਉਹ ਠੱਗੀ ਦਾ ਜਾਲ ਇੱਕ ਅਪਣਾਇਆ ਹੋਇਆ ਕਿ ਅਸਲ ਅੱਖ ਕਿ ਸੋਨਾ ਕਿਵੇਂ ਹੜੱਪ ਲਈਏ। ਪਰ ਜੇ ਅਸੀਂ ਗੱਲਬਾਤ 'ਚ ਬੈਠੇ ਹਾਂ, ਉਹ 'ਚੋਂ ਹਲੇ ਕੋਈ ਗੱਲ ਬੇੜੀ ਪੱਤਣ ਨਹੀਂ ਲੱਗੀ। ਹੁਣ ਅਗਲਾ ਇਹਨਾਂ ਦਾ ਕੀ ਹੈ, ਜੇ ਗੱਲਬਾਤ ਚਾਹੁੰਦੇ ਤਾਂ ਬੈਠ ਜਾਂਗੇ ਗੱਲਬਾਤ 'ਚ ਦੁਬਾਰੇ, ਨਹੀਂ ਸਾਡੀ 22 ਤਰੀਕ ਦੀ ਪਿਪਲੀ ਕਿਸਾਨ ਮਹਾਪੰਚਾਇਤ ਆ, ਵੱਡੇ ਪੱਧਰ ਤੇ ਦੋ ਚੱਲ ਰਹੇ ਮੋਰਚਿਆਂ ਦੇ ਦੋਵੇਂ ਫੋਰਮਾਂ ਵੱਲੋਂ ਉਲੀਕੀ ਹੋਈ ਆ। ਅਸੀਂ ਜਾਣੀ ਕੱਲ੍ਹ ਨੂੰ 21 ਤਰੀਕ ਆ, 22 ਨੂੰ ਉੱਥੇ ਵੱਡੇ ਪੱਧਰ ਤੇ ਜਾਣਾ ਹੈ। ਅੱਜ ਅਸੀਂ 5 ਵਜੇ ਮੀਟਿੰਗ ਕਰਕੇ ਇਸ ਪ੍ਰੋਗਰਾਮ ਨੂੰ ਅਸੀਂ ਅੱਗੇ ਵਧਾਉਣਾ ਹੈ, ਜਾਂ ਅੱਜ ਇੱਥੇ ਇੱਕ ਸੰਕੇਤਕ ਤੌਰ ਤੇ ਅਸੀਂ ਇਹਨਾਂ ਨੂੰ ਮਤਲਬ ਮੈਸੇਜ ਦੇ ਚੱਲੇ। ਨਹੀਂ ਅਸੀਂ 22 ਤਰੀਕ ਤੋਂ ਬਾਅਦ ਜੇ ਅੱਜ ਅਸੀਂ ਇਹਨੂੰ ਸਮ ਅਪ ਕਰਦੇ ਹਾਂ 5 ਵਾਲੀ ਮੀਟਿੰਗ ਦੇ ਵਿੱਚੋਂ ਫੈਸਲੇ ਦੇ ਮੁਤਾਬਕ, ਤਾਂ ਫਿਰ ਅਸੀਂ ਪੱਕੇ ਤੌਰ ਤੇ ਇਸ ਬੈਂਕ ਦੇ ਅੱਗੇ ਪੱਕਾ ਮੋਰਚਾ ਲਾ ਕੇ ਬੈਠਾਂਗੇ ਤੇ ਉਸ ਭੈਣ ਦਾ ਜਿਹੜਾ ਮਸਲਾ ਹੈ ਉਹਨੂੰ ਵੀ ਹੱਲ ਕਰਾਵਾਂਗੇ। ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਕੋਲੇ ਤਕਰੀਬਨ ਹੋਰ ਵੀ ਬਹੁਤ ਅਜਿਹੀਆਂ ਗੱਲਾਂ ਬਾਤਾਂ ਮਸਲੇ ਆ ਗਏ ਉਹਨਾਂ ਕਿਸਾਨਾਂ ਦੇ ਕਿ ਸਾਡੇ ਨਾਲ ਵੀ ਇਸੇ ਤਰ੍ਹਾਂ ਦਾ ਇੱਕ ਲੁੱਟ ਦਾ ਜਾਲ ਹੋ ਰਿਹਾ ਹੈ। ਇਹ ਗੱਲ ਇਕੱਲੀ ਹਰੀਗੜ੍ਹ ਵਾਲੀ ਭੈਣ ਦੇ ਹਰਜੀਤ ਕੌਰ ਦੇ ਮਸਲੇ ਦੀ ਨਹੀਂ, ਇਹਦੇ ਨਾਲ ਤਾਂ ਹੋਰ ਬਹੁਤ ਮਸਲੇ ਜੁੜ ਗਏ। ਧੰਨਵਾਦ।
ਮੈਨੇਜਰ ਸਾਹਿਬ, ਜਿਹੜਾ ਥੱਲੇ ਧਰਨਾ ਲੱਗਿਆ ਹੋਇਆ ਕਿਸਾਨਾਂ ਦਾ, ਉਹ ਕਿਸ ਸੰਬੰਧ ਦੇ ਵਿੱਚ ਹੈਗਾ ਜਾਂ ਇਹ ਮਾਮਲਾ ਕੀ ਹੈ ਅਸਲ ਵਿੱਚ?
ਅਸਲ ਦੇ ਵਿੱਚ ਜੀ ਕੀ ਹੈ ਜੀ, ਇਹ ਆਪਣੀ ਹੈਗੀ ਹੈ gold loan, Muthoot Finance Limited Patran branch ਹੈ, ਮੈਂ ਮੈਨੇਜਰ ਹਾਂ ਇੱਥੋਂ ਦਾ। ਇਹਨਾਂ ਦਾ ਲੋਨ ਕਾਫੀ ਟਾਈਮ ਪਹਿਲਾਂ ਦਾ ਚੱਲ ਰਿਹਾ, ਕਰੀਬ 2-3 ਸਾਲ ਪਹਿਲਾਂ ਦਾ ਲੋਨ ਇੱਥੇ ਚੱਲ ਰਿਹਾ। ਇਹਨਾਂ ਦਾ ਜਿਹੜੀਆਂ ਬੈਂਕ ਦੀਆਂ ਕਿਸ਼ਤਾਂ ਨੇ ਉਹ ਲੈ ਕੇ ਕੁਛ ਪੈਂਡਿੰਗ ਨੇ। ਜਿਹੜੀਆਂ ਬੈਂਕ ਦੀ ਜਿਹੜੀ ਕਿਸ਼ਤ ਹੁੰਦੀ ਉਹ ਮੰਥਲੀ ਹੁੰਦੀ ਹੈ, ਹਰ ਮਹੀਨੇ ਆਪਾਂ ਨੇ ਇਹਦਾ ਵਿਆਜ ਭਰਨਾ ਹੁੰਦਾ ਹੈ। ਉਹਦੇ ਰਿਗਾਰਡਿੰਗ ਇਹਨਾਂ ਤੋਂ ਵਿਆਜ ਭਰਿਆ ਨਹੀਂ ਗਿਆ ਅਤੇ ਉਹ ਵਿਆਜ ਦਾ ਰੇਟ ਆਫ ਜਿਹੜਾ ਇੰਟਰਸਟ ਉਹ ਚੇਂਜ ਹੋ ਜਾਂਦਾ। ਉਹਦੇ ਰਿਗਾਰਡਿੰਗ ਇਹਨਾਂ ਦਾ ਵਿਆਜ ਬਣਿਆ ਹੋਇਆ, ਜੋ ਕਿ ਕੀ ਕਹਿ ਰਹੇ ਨੇ ਵੀ ਅਸੀਂ ਹੁਣ ਇਹ ਭਰ ਨਹੀਂ ਸਕਦੇ। ਉਹਦੇ ਰਿਗਾਰਡਿੰਗ ਸਾਡੀ ਉੱਪਰ ਗੱਲ ਹੋਈ ਹੈ, ਸਾਡੇ ਕੰਪਨੀ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਗੱਲ ਕਰੀ ਹੋਈ ਹੈ ਵੀ ਚਲੋ ਜੀ ਇਹਨਾਂ ਦਾ ਕੁਛ ਵਿੱਚੋਂ ਜਿੰਨੀ ਮਦਦ ਹੋ ਸਕਦੀ ਹੋਈ ਕੰਪਨੀ ਵੱਲੋਂ ਜਾਂ ਜਿੰਨੀ ਵੀ ਹੈ ਉਹ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਨਹੀਂ ਜੀ, ਇੱਦਾਂ ਦੀ ਕੋਈ ਨਹੀਂ, ਯਾਨੀ ਕਿ ਇਹਦੇ ਵਿੱਚ ਕੀ ਹੈ ਵੀ ਜਿਹੜਾ ਰੈਗੂਲਰ ਵਿਆਜ ਕਸਟਮਰ ਭਰਦਾ, ਤੁਹਾਨੂੰ ਵੀ ਪਤਾ ਵੀ ਜਿਹੜਾ ਕਸਟਮਰ ਰੈਗੂਲਰ ਵਿਆਜ ਭਰਦਾ ਤਾਂ ਉਹਦਾ ਜਿਹੜਾ ਖਾਤਾ ਹੁੰਦਾ ਬੈਂਕ ਦਾ ਉਹ ਜਾਂ ਕਿਸ਼ਤ ਸਹੀ ਚੱਲਦੀ ਹੈ। ਇਹਨਾਂ ਦੀ ਜਿਹੜੀਆਂ ਕਿਸ਼ਤਾਂ ਨੇ ਕਰੀਬ 30 ਕਿਸ਼ਤਾਂ ਟੁੱਟੀਆਂ ਹੋਈਆਂ ਨੇ। ਉਹ ਕਿਸ਼ਤਾਂ ਨਾ ਭਰਨ ਕਰਕੇ ਇਹਨਾਂ ਦਾ ਜਿਹੜਾ ਵਿਆਜ ਦੇ ਵਿੱਚ ਹੈ, ਜਿਹੜਾ ਰੇਟ ਆਫ ਇੰਟਰਸਟ ਇਹਨਾਂ ਨੂੰ ਲੱਗਦਾ, ਉਹਦੇ ਵਿੱਚ ਫਰਕ ਪੈ ਜਾਂਦਾ ਰੇਟ ਆਫ ਇੰਟਰਸਟ ਦਾ। ਉਹਦੇ ਰਿਗਾਰਡਿੰਗ ਹੀ ਇਹਨਾਂ ਨੇ ਸਾਡੇ ਕੋਲ ਇਸੇ ਸੰਬੰਧ 'ਚ ਧਰਨਾ ਲਾਇਆ ਵੀ ਅਸੀਂ ਇੰਨਾ ਵਿਆਜ ਨਹੀਂ ਭਰ ਸਕਦੇ। ਇੱਦਾਂ ਦਾ ਨਹੀਂ ਹੁੰਦਾ, ਜੋ ਵੀ ਕਸਟਮਰ ਦਾ ਲੋਨ ਹੁੰਦਾ ਉਹ ਕਸਟਮਰ ਨੂੰ ਖੁਦ ਵੀ ਪਤਾ ਹੀ ਹੁੰਦਾ ਜਦੋਂ ਲੋਨ ਕਰਾਉਂਦਾ ਵੀ ਜਿੰਨੇ ਪਰਸੈਂਟ 'ਤੇ ਲੋਨ ਹੋਇਆ ਉਹ ਰੈਗੂਲਰ ਤਾਂ ਹੀ ਚੱਲੇਗਾ ਜੇ ਆਪਾਂ ਰੈਗੂਲਰ ਕਿਸ਼ਤ ਭਰਦੇ ਹਾਂ। ਇਹਨਾਂ ਨੇ ਰੈਗੂਲਰ ਕਿਸ਼ਤਾਂ ਨਾ ਭਰੀਆਂ, ਇਸੇ ਕਰਕੇ ਇਹਨਾਂ ਦਾ ਵਿਆਜ ਦਾ ਜਿਹੜਾ ਫਰਕ ਪੈ ਗਿਆ।